ਬਰਥਡੇ ਪਾਰਟੀ ਮਨਾਉਣ ਦੇ ਲਈ ਲਿਆ ਸੀ ਹੋਟਲ ਵਿੱਚ ਚਾਰ ਦੋਸਤਾਂ ਨੇ ਕਮਰਾ, ਵਿੱਚੋਂ ਇੱਕ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਕਿਹਾ ਇਸ ਨੂੰ ਦਿੱਤਾ ਗਿਆ ਗੈਰ ਕਾਨੂੰਨੀ ਨਸ਼ਾ। ਥਾਣਾ ਕਨਾਲ ਕਲੋਨੀ ਵਿਖੇ ਕੀਤਾ ਗਿਆ ਉਸ ਦੇ ਆਪਣਾ ਤਿੰਨ ਸਾਥੀਆਂ ਦੇ ਉੱਤੇ ਮਾਮਲਾ ਦਰਜ, ਪਰ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਮਾਮਲਾ ਬਠਿੰਡਾ ਦੇ ਡੱਬਵਾਲੀ ਰੋਡ ਦਾ, ਜਿੱਥੇ ਊਧਮ ਸਿੰਘ ਨਗਰ ਦੇ ਰਹਿਣ ਵਾਲੇ ਚਾਰ ਦੋਸਤਾਂ ਵੱਲੋਂ ਬਰਥਡੇ ਪਾਰਟੀ ਮਨਾਉਣ ਦੇ ਲਈ ਇੱਕ ਹੋਟਲ ਦੇ ਵਿੱਚ ਕਮਰਾ ਲਿਆ ਸੀ, ਤਾਂ ਵਿੱਚੋਂ ਇੱਕ ਦੀ ਸਿਹਤ ਵਿਗੜ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਉਹਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਸੀ, ਤਾਂ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਐਸਐਚਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੇ ਪਿਤਾ ਦੇ ਬਿਆਨਾਂ ਦੇ ਵਿੱਚ ਉਸਨੇ ਇਹ ਗੱਲ ਕਹੀ ਹੈ ਕਿ ਇਸ ਨੂੰ ਕੋਈ ਗੈਰ ਕਾਨੂੰਨੀ ਨਸ਼ਾ ਦਿੱਤਾ ਗਿਆ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਉਸ ਦੇ ਦੋਸਤਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਇਸ ਦਾ ਪੋਸਟਮਾਰਟਮ ਹੋਵੇਗਾ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਉਹਨਾਂ ਵੱਲੋਂ ਕੀਤੀ ਜਾਵੇਗੀ। ਇੱਕ ਵਾਰੀ ਮਾਮਲਾ ਦਰਜ ਉਹਨਾਂ ਵੱਲੋਂ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਪੋਸਟਮਾਰਟਮ ਰਿਪੋਰਟ ਦੀ ਆਉਣ ਤੋਂ ਬਾਅਦ ਹੀ ਆਪਣਾ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ, ਇਸ ਸੰਬੰਧੀ ਕੀ ਕਹਿੰਦੇ ਨੇ ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ।
ਸਰ, ਇੱਕ ਰਾਤ ਮਾਮਲਾ ਸਾਹਮਣੇ ਆਇਆ, ਨੌਜਵਾਨ ਦੀ ਡੈਥ ਹੋਈ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ, ਇੱਕ ਸ਼ਾਮ ਨੂੰ ਕੱਲ੍ਹ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਲੜਕੇ ਦੀ ਮੌਤ ਹੋ ਗਈ ਹੈ। ਉਹਦੇ ਸੰਬੰਧ 'ਚ ਜਦੋਂ ਸਾਨੂੰ ਪੜਤਾਲ ਤੋਂ ਪਤਾ ਲੱਗਿਆ, ਗਣਪਤੀ ਗੈਸਟ ਹਾਊਸ ਹੈ, ਗਣਪਤੀ ਜਿਹੜੀ ਕਲੋਨੀ ਹੈ ਉਹਦੇ ਬਾਹਰਲੇ ਪਾਸੇ, ਉੱਥੇ ਚਾਰ ਲੜਕੇ ਆ ਜਿਹੜੇ ਦੀ ਉਮਰ ਹੈ ਸਾਰੀ 18 ਤੋਂ ਲੈ ਕੇ 20 22 ਤੱਕ ਸਾਲ ਹੈਗੀ ਆ, ਉਹ ਉੱਥੇ ਰੁਕੇ ਸੀਗੇ। ਉੱਥੋਂ ਇੱਕ ਲੜਕੇ ਨੂੰ ਅਚਾਨਕ ਬੇਹੋਸ਼ੀ ਦੀ ਹਾਲਤ 'ਚ ਲਿਆਂਦਾ, ਜਦੋਂ ਇੱਥੋਂ ਅਸੀਂ ਪਤਾ ਲੱਗਿਆ ਉਹਦੀ ਡੈਥ ਹੋ ਚੁੱਕੀ ਸੀਗੀ। ਉਹਦੇ ਜਿਹੜੇ ਪੇਰੈਂਟਸ ਆ, ਉਹਦੇ ਬਾਪ ਦੇ ਬਿਆਨ ਤੇ, ਹਰਜੀਤ ਸਿੰਘ ਆ ਉਹਦੇ ਬਾਪ ਦਾ ਨਾਮ, ਉਹਨੇ ਬਾਪ ਨੇ ਬਿਆਨ ਲਿਖਾਇਆ ਵੀ ਮੇਰੇ ਲੜਕੇ ਨੂੰ ਜਿਹੜਾ ਆਕਾਸ਼, ਵਿਕੂ, ਹੋਰ ਇਹ ਤਿੰਨ ਚਾਰ ਮਤਲਬ ਜਿਹੜੇ ਸਾਥੀ ਸੀਗੇ ਇਹਨਾਂ ਤਿੰਨ ਸਾਥੀ, ਉਹਨਾਂ ਨੇ ਇਹਨਾਂ ਨੂੰ ਕੋਈ ਨਸ਼ਾ ਕਰਾਤਾ। ਉਹਦੇ ਸੰਬੰਧ 'ਚ ਅਸੀਂ ਇਹ 150 ਨੰਬਰ FIR ਥਾਣਾ ਕਨਾਲ ਕਲੋਨੀ ਦਰਜ ਕਰ ਲਈ ਹੈ, 304 ਜਿਹੜੀ ਪਹਿਲਾਂ ਸੀਗੀ, ਹੁਣ 105 BNS ਇਹਦੇ ਤਹਿਤ। ਉਹਦੇ 'ਚ ਅਸੀਂ FIR ਦਰਜ ਕਰਕੇ ਉਹਦੀ ਜਿਹੜੀ ਡੈੱਡ ਬਾਡੀ ਮੋਰਚਰੀ 'ਚ ਪੋਸਟਮਾਰਟਮ ਕਰਾ ਰਹੇ ਹਾਂ ਤੇ ਜਿਹੜੀ ਵੀ ਅਗਲੀ ਫਰਦਰ ਤਫਤੀਸ਼ ਜਾਰੀ ਹੈਗੀ।
ਸਰ, ਕਿੰਨੇ ਲੋਕਾਂ ਦੇ ਪਰਚਾ ਦਰਜ ਕੀਤਾ, ਕਿੱਥੇ ਇਹ ਇਕੱਠੇ ਹੋਏ ਸੀ, ਜਿਹੜੇ ਦੋਸਤ ਨੇ ਜਾਂ ਕੌਣ ਨੇ ਜੀ?
ਹਾਂਜੀ, ਇਹ ਆਪਸ 'ਚ ਦੋਸਤ ਸੀਗੇ ਚਾਰੇ ਜਣੇ। ਇਹਨਾਂ ਦੇ ਮਤਲਬ ਉਹਦੇ ਹੋਟਲ ਵਾਲੇ ਦੇ ਮੁਤਾਬਕ ਹੈ, ਜਿਹੜਾ ਸੁਖਮੰਗਲਜੀਤ ਹੈ ਹੋਟਲ ਦਾ, ਜਿਹੜਾ ਉਹਨਾਂ ਕਿਰਾਏ ਤੇ ਲਿਆ ਹੋਇਆ ਹੈਗਾ, ਉਹਨੇ ਕਿਹਾ, ਕਹਿੰਦਾ ਮੈਥੋਂ ਇਹਨਾਂ ਨੇ ਇਹ ਕਿਹਾ ਸੀਗਾ ਵੀ ਅਸੀਂ ਆਪਦੇ ਬਰਥਡੇ ਮਨਾਉਣਾ ਹੈਗਾ, ਇਸ ਕਰਕੇ ਉਹਨਾਂ ਨੇ ਕਮਰਾ ਲਿਆ ਸੀਗਾ। ਉਦੋਂ ਬਾਅਦ ਮਤਲਬ ਇਹ ਬੇਹੋਸ਼ ਹੋਇਆ ਹੈਗਾ, ਉਦੋਂ ਇੱਥੇ ਲਿਆਂਦਾ ਹੈਗਾ। ਇਹ ਦੋਸਤ ਸੀਗੇ ਆਪ ਹੀ ਦੇ ਇਹ ਚਾਰੇ ਜਣੇ।
ਕੰਮ ਕਾਰ ਕੀ ਕਰਦੇ ਆ ਜੀ?
ਕੰਮਕਾਰ ਫਿਲਹਾਲ ਵਿਹਲੇ ਆ, ਇੱਕ ਲੇਬਰ ਕਰਦੇ ਆ ਦੋ ਬੰਦੇ, ਫੈਕਟਰੀ 'ਚ ਹੈਗੇ, 400 ਕਿੱਲਾ ਜਿਹੜਾ ਸੰਤੀ ਗਰੋਥ ਸੈਂਟਰ ਆ, ਉੱਥੇ ਲੇਬਰ ਕਰਦੇ ਆ।
ਕਿੱਥੋਂ ਦੇ ਰਹਿਣ ਵਾਲੇ ਆ?
ਇਹ ਊਧਮ ਸਿੰਘ ਨਗਰ ਆ ਸਾਡੇ, ਮਤਲਬ ਕਨਾਲ ਥਾਣੇ 'ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ।
ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ ਜੀ?
ਮੁੱਢਲੇ ਹਾਲਾਤਾਂ ਤੋਂ ਤਾਂ ਜੀ ਦੇਖੋ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹ ਕੀ ਹਾਲਾਤ ਬਣੇ।
ਠੀਕ ਹੈ।
ਜੀ।
ਤੇ ਕੋਈ ਬਾਡੀ ਤੇ ਕੋਈ ਨਿਸ਼ਾਨ ਕਿਸੇ ਤਰ੍ਹਾਂ ਦਾ ਜਾਂ
ਨਹੀਂ, ਬਾਡੀ ਤੇ ਕੋਈ ਕਿਸੇ ਤਰ੍ਹਾਂ ਦਾ ਨਿਸ਼ਾਨ ਨਹੀਂ ਹੈ ਜੀ, ਬਾਡੀ ਦੀ ਸਾਰਾ ਚੈੱਕਅਪ ਕੀਤਾ ਹੈਗਾ। ਬਾਕੀ ਫਿਰ ਵੀ ਪੋਸਟਮਾਰਟਮ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ ਪਤਾ।